ਕੀ ਹਮਲੇ ਤੋਂ ਬਾਅਦ ਭਾਰਤ ਸਰਕਾਰ ਦੇ ਵੱਲੋਂ ਪਾਕਿਸਤਾਨ ਦੇ ਵਿਰੁੱਧ ਕਾਰਵਾਈ ਕੀਤੀ ਚਾਹੁੰਦੀ ਹੈ ਜਿੱਥੇ ਕਿ ਭਾਰਤ ਨੂੰ ਜਿੱਤ ਵੀ ਮਿਲੀ ਪਰ ਇਸ ਦੇ ਬਾਵਜੂਦ ਪਾਕਿਸਤਾਨ ਆਪਣੀਆਂ ਨਾਪਾਕ ਹਰਕਤਾਂ ਤੋਂ ਬਾਜ਼ ਨਹੀਂ ਆਇਆ ਦੱਸਦੇ ਕਿ ਪੰਜਾਬ ਪੁਲਿਸ ਨੂੰ ਵੱਡੀ ਕਾਮਯਾਬੀ ਮਿਲੀ ਹੈ ਜਦੋਂ ਨਾਬਾ ਤੇ ਪਟਿਆਲਾ ਤੋਂ ਸਾਂਝੇ ਆਪਰੇਸ਼ਨ ਦੇ ਤਹਿਤ ਪਾਕਿਸਤਾਨ ਲਈ ਜਸੂਸੀ ਕਰਨ ਵਾਲੇ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਦੱਸਦੇ ਕਿ ਪਟਿਆਲਾ ਵਿਖੇ ਗੁਰਪ੍ਰੀਤ ਸਿੰਘ ਨਾਮ ਦੇ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ ਜੋ ਕਿ ਫਰੀਦਪੁਰ ਪਾਤਸੂੰਡਾ ਰਹਿਣ ਵਾਲਾ ਹੈ ਅਤੇ ਥਾਣਾ ਪਾਤਸੂੰਡਾ ਦੇ ਪੁਲਿਸ ਨੇ ਉਸ ਨੂੰ ਗ੍ਰਿਫਤਾਰ ਕੀਤਾ ਹੈ ਨਾਮ ਗੁਰਪ੍ਰੀਤ ਸਿੰਘ ਹੈ ਉਮਰ 35 ਸਾਲ ਹੈ ਇਹ ਉਹ ਲਗਭਗ ਪਿਛਲੇ ਡੇਢ ਸਾਲ ਤੋਂ ਮਿਲਟਰੀ ਸਟੇਸ਼ਨ ਦੀ ਜਾਣਕਾਰੀ ਭਾਰਤੀ ਫੌਜ ਦੀ ਜਾਣਕਾਰੀ ਖੂਫੀਆਂ ਏਜੰਸੀ ਪਾਕਿਸਤਾਨ ਦੀਆਂ ਖੂਫੀ ਏਜੰਸੀਆਂ ਵਿੱਚ ਇਸ ਬਾਰੇ ਜਾਣਕਾਰੀ ਸਾਂਝੀ ਕੀਤੀ ਹੈ ਪਟਿਆਲਾ ਦੇ ਐਸਐਸਪੀ ਵਰੁਣ ਸ਼ਰਮਾ ਜਿਨ੍ਹਾਂ ਨੇ ਦੱਸਿਆ ਕਿ ਇਹ આરોપી ਦੇ ਕੋਲੋਂ ਚਾਰ ਮੋਬਾਈਲ ਫੋਨ ਵੀ ਵੱਖ-ਵੱਖ ਕੰਪਨੀਆਂ ਦੇ ਬਰਾਮਦ ਹੋਏ ਨੇ ਅਤੇ ਇਸ ਨੂੰ ਹਨੀ Trap ਦੇ ذریعے ਪਾਕਿਸਤਾਨ ਦੇ ਬਲੋਵ ਫਸਾਇਆ ਗਿਆ ਸੀ ਤਾਂ ਜੋ ਇਹ ਅੱਗੇ ਉਹਨਾਂ ਲਈ ਕੰਮ ਕਰ ਸਕੇ। ਉਹਦੇ ਦੂਜੇ ਪਾਸੇ ਜੇਕਰ ਨੱਬਾ ਬਲੌਕ ਦੀ ਗੱਲ ਕਰੀਏ ਤਾਂ ਨੱਬਾ ਬਲੌਕ ਦੇ ਪਿੰਡ ਗੁਰਪ੍ਰੀਤ ਸਿੰਘ ਫਰੀਦਪੁਰ ਪਾਸੋਂ ਦੇ ਪਰਿਵਾਰਕ ਮੈਂਬਰ ਵੀ মিডিਆ ਸਾਹਮਣੇ ਆਏ ਨੇ। ਉਹਨਾਂ ਨੇ ਇਸ ਦੌਰਾਨ ਗੱਲ ਕੀਤੀ ਹੈ। ਜਿੱਥੇ ਕਿ ਪਰਿਵਾਰਕ ਮੈਂਬਰ ਉਹਨਾਂ ਦੀ ਜੋ ਪਰਿਵਾਰਕ ਮੈਂਬਰ ਨੇ ਗੁਰਪ੍ਰੀਤ ਸਿੰਘ ਦੇ ਉਹਨਾਂ ਦੀ ਪਤਨੀ, ਮਾਤਾ ਉਹ ਦੋਵੇਂ ਸਾਹਮਣੇ ਆਏ ਨੇ মিডিਏ ਦੇ ਅਤੇ ਆਪਣੇ ਉਹਨਾਂ ਨੇ ਪੱਖ ਰੱਖਿਆ। ਲਾਣ ਇਸਨੇ ਬਾਰੇ ਜਾਣਕਾਰੀ ਸਾਂਝੀ ਕਰ ਦਿਓ ਐਸਐਸਪੀ ਵਰੁਣ ਸ਼ਰਮਾ ਤੇ ਪਰਿਵਾਰਕ ਮੈਂਬਰਾਂ ਨੂੰ ਕੀ ਕੁਝ ਗਿਆ ਸੁਣਦੇ ਹਾਂ ਕੀ ਹੋਇਆ ਸੀ ਕਿ ਗੁਰਪ੍ਰੀਤ ਨੂੰ ਕੌਣ ਲੈ ਗਿਆ ਜੀ ਮੈਨੂੰ ਕੋਈ ਪਤਾ ਨਹੀਂ ਮੈਂ ਦਿਹਾੜੀ ਗਈ ਹੋਈ ਸੀ ਮੈਂ ਦਿਹਾੜੀ ਗਈ ਮੈਨੂੰ ਫੋਨ ਕੀਤਾ ਕਹਿੰਦਾ ਜੀ ਰਾਜ ਮੈਂ ਘਰ ਆ ਗਿਆ ਤੇ ਮੈਂ ਨਾਨਾ ਦੇ ਵੀ ਜਾ ਕੇ ਆਇਆ ਮੈਂ ਹੁਣ ਸੌਣ ਲੱਗਿਆ ਹਾਂ ਜੇ ਕੋਈ ਫੋਨ ਆਊਗਾ ਤਾਂ ਬੇਟਾ ਚੱਕ ਲਊਗਾ ਬੇਟਾ ਮੇਰਾ ਘਰ ਆਈ ਸੀ ਜੀ ਥੋੜੀ ਕਦੇਰ ਮਾ ਗੁਰੂ ਹਾਲੇ ਉਹਨਾਂ ਨੇ ਫੋਨ ਕੱਟਿਆ ਜੀ ਜਦ ਹੀ ਮੈਨੂੰ ਫੋਨ ਆ ਗਿਆ ਮੇਰੇ ਬੇਟੇ ਦਾ ਕਹਿੰਦਾ ਮੰਮੀ ਡਾਡੀ ਨੂੰ ਪੁਲਿਸ ਲੈ ਕੇ ਚੱਕ ਕੇ ਇਜਾ ਸਿੰਘ ਜਦੋਂ ਮਗਰੇ ਗਏ ਤੇ ਉਹਨਾਂ ਨੂੰ ਪੁੱਛਿਆ ਵੀ ਸਾਨੂੰ ਐ ਤਾਂ ਦੱਸੋ ਤੁਸੀਂ ਲੈ ਕੇ ਕਿਹੜੇ ਝੁਲਮ ਚ ਗਏ ਹੋ ਵੀ ਸਾਨੂੰ ਕੋਈ ਰਾਹ ਪਾਓ ਉਹ ਕਹਿੰਦੇ ਸਾਨੂੰ ਕੁਝ ਨਹੀਂ ਪਤਾ ਅਸੀਂ ਲੈ ਕੇ ਜ਼ਰੂਰ ਆਇਆ ਪਰ ਲੈ ਕੇ ਉਹਨੂੰ ਪਟਿਆਲੇ ਪੁਲਿਸ ਬਾਗ ਗਈ ਵੀ ਪਟਿਆਲੇ ਸੀਬੀ ਵਾਲੇ ਆਲੇ ਲੈ ਗਏ ਅਸੀਂ ਕਹਿੰਦੇ ਐ ਤਾਂ ਹੋ ਨਹੀਂ ਸਕਦਾ ਸਾਨੂੰ ਕੁਝ ਤਾਂ ਦੱਸੋ ਵੀ ਕੋਈ ਗੱਲ ਬਾਤ ਕੋਈ ਵੀ ਕੋਈ ਲੜਾਈ ਕੋਈ ਕੁਸ ਉਹ ਕਹਿੰਦੇ ਸਾਨੂੰ ਸਾਫ਼ ਮੁੱਕਰ ਕੇ ਸਾਨੂੰ ਕੁਝ ਵੀ ਨਹੀਂ ਪਤਾ ਇਹ ਤੁਹਾਡੀ ਕਿਹੜੀ ਪੁਲਿਸ ਨਾਲ ਗੱਲ ਹੋਈ ਸੀ ਹਾਂਜੀ ਜੀ ਇਹ ਕਿਹੜੀ ਉਹ ਪਾਸਪੋਰਟ ਸਪੋਰਟਸ ਨਾਲ ਜੀ ਉਹ ਕਹਿੰਦੇ ਸਾਨੂੰ ਇਸ ਬਾਰੇ ਕੁਝ ਨਹੀਂ ਪਤਾ ਇਹ ਤਾਂ ਸੀਵੀ ਵਾਲਿਆਂ ਨੂੰ ਪਤਾ ਅਸਕੇ ਸੀਵੀ ਵਾਲੇ ਵੀ ਕਿਸੇ ਅਧਾਰ ਤੇ ਕੋਈ ਕਿਸੇ ਨੂੰ ਚੱਕਿਆ ਹੋਊਗਾ ਵੀ ਤਾਂ ਹੀ ਲੈ ਕੇ ਗਏ ਹੋਣਗੇ ਉਹ ਕਹਿੰਦੇ ਤੁਸੀਂ ਡੇਢ ਘੰਟਾ ਬੇਟ ਕਰੋ ਤੁਹਾਨੂੰ ਦੱਸਾਂਗੇ ਅਸੀਂ ਡੇਢ ਘੰਟਾ ਵੀ ਬੈਠ ਗਏ ਫੇਰ ਅਸੀਂ 2-3 ਘੰਟੇ ਫੇਰ ਬੈਠ ਕੇ ਸਾਨੂੰ ਕੋਈ ਰਾਹ ਨਹੀਂ ਪਾਇਆ ਉਹ ਸਰਪੰਚ ਹੀ ਕਹੀ ਗਏ ਇੱਕ SIM ਯੂਜ਼ ਕਰਦਾ ਸੀ ਉਹ SIM ਉੱਥੇ ਸੀ ਅਸੀਂ ਵੀ ਹਰ ਟਾਈਮ ਉਹ ਸਾਡੇ ਕੋਲ ਰਹਿੰਦਾ ਸੀ ਵੀ ਐ ਜੀ ਸਾਨੂੰ ਸਾਨੂੰ ਵੀ ਕੋਈ ਗੱਲ ਪਤਾ ਲੱਗੂ ਘਰ ਚ ਪਤਾ ਹੀ ਲੱਗਦੀ ਆ ਜੀ ਉਹ SIM ਕਿਹੜੇ SIM ਦੀ ਗੱਲ ਕਰ ਰਹੇ ਹੋ ਉਹ SIM ਕਿੱਥੇ ਸੀ ਕੁਝ ਦੱਸਿਆ ਉਹ BSNL ਦਾ SIM ਦਾਸ ਰਹੇ ਨੇ ਵੀ ਉਹ SIM ਤੇ ਵੀ ਜਾ ਤਾਂ ਇੱਕ ਤਾਂ ਇਹਨੂੰ 3 ਮਹੀਨੇ ਪਹਿਲਾਂ ਕਿਸੇ ਦੀ OTP ਆਈ ਸੀ ਕਿਸੇ ਨੇ ਫੋਨ ਕੀਤਾ ਵੀ ਤੇਰਾ ਲੋਨ ਬਣ ਰਿਹਾ ਉਹਨੇ ਇਹਨਾਂ ਨੇ ਉਹ ਸਾਰੀਆਂ ਓਟੀਪੀਆਂ ਦਿੱਤੀਆਂ ਉਹਨਾਂ ਨੂੰ ਜਾਂ ਤਾਂ ਜੀ ਉਹਦਾ ਉਹ ਵਟਸਐਪ ਹੈਂਗ ਕਰਕੇ ਕਿਸੇ ਨੇ ਇਹਦੇ ਨਾਲ ਫਰੈਂਕ ਕੀਤਾ ਅਸੀਂ ਤਾਂ ਜੀ ਇੰਨਾ ਪ੍ਰੋਸਾ ਕਰਦੇ ਆਂ ਵੀ ਉਹਨੇ ਜੋ ਕਹਾ ਐ ਨਹੀਂ ਵੀ ਜਿੰਨਾ ਜੋ ਕਹਾ ਉਹਨੇ ਕਹਿਤਾ ਵੀ ਆਇਆ ਹੈ ਗੱਲ ਆ ਬਾਗਲ ਜੇ ਇਹਦਾ ਵਟਸਐਪ ਹੈਂਗ ਹੋਇਆ ਵਟਸਐਪ ਤੋਂ ਇਹਦੇ ਸਾਰੇ ਆਰਟੀਪੀਆਂ ਚੱਕੀਆਂ ਗਈਆਂ ਉਹ ਗੱਲਬਾਤ ਹੋ ਸਕਦੇ ਜੀ ਹੋਰ ਕੋਈ ਗੱਲਬਾਤ ਨਹੀਂ ਤੇਰੇ ਘਰੇ ਰਹਿਣ ਸਹਿਣ ਕਿੱਦਾਂ ਸੀ ਕਿਤੇ ਫੋਨ ਤੇ ਜਾਦਾ ਫੋਨ ਤੇ ਗੱਲਾਂ ਕਰਦਾ ਨਹੀਂ ਜੀ ਇੰਨਾ ਕੋਈ ਫੋਨ ਨਹੀਂ ਜੇ ਫੋਨ ਦੇਖਣਾ ਤਾਂ ਅਸੀਂ ਕੋਲ ਹੁੰਦੇ ਸੀ ਸਾਰਾ ਟਬਰਦੋ ਮੇਰੇ ਬੇਟਾ ਬੇਟੀ ਮੈਂ ਹੁੰਦੀ ਸੀ ਹੋਰ ਤਾਂ ਕੋਈ ਗੱਲਬਾਤ ਫੋਨ ਚਲਾਉਂਦਾ ਸੀ ਤੁਹਾਡੇ ਨਾਲ ਤਾਂ ਨਹੀਂ ਕੋਈ ਇਸ ਤਰ੍ਹਾਂ ਦੀ ਗੱਲ ਕੀਤੀ ਕਿ ਮੈਂ ਕੋਈ ਐਦਾਂ ਦਾ ਜੀ ਮੇਰੇ ਨਾਲ ਕਦੇ ਕੋਈ ਐਹ ਜੀ ਗੱਲਬਾ ਦਾ ਵੀ ਮੈਂ ਕਿਵੇਂ ਮਹਾਰਾ ਜੀ ਐਸਾ ਕੋਈ ਨਹੀਂ ਹੈਗਾ ਐਨਾ ਸੀ ਯਕੀਨ ਰੱਖਦੇ ਆ ਜੀ ਜਦੋਂ ਤੁਸੀਂ ਗੱਲ ਜਦੋਂ ਪੁਲਿਸ ਲੈ ਕੇ ਗਈ ਹੈ ਜਦੋਂ ਤੁਸੀਂ ਕੰਮ ਤੇ ਸੀ ਉਸ ਤੋਂ ਬਾਅਦ ਆ ਕੇ ਤੁਸੀਂ ਘਰੇ ਕੀ ਦੇਖਿਆ ਮੈਂ ਇੱਥੇ ਘਰਾਂ ਦੇਖਿਆ ਜੀ ਮੇਰੇ ਬੈੱਡ ਵੀ ਫੋਲੇ ਪਈ ਤੀ ਮੇਰਾ ਦਰਾਜ ਵੀ ਉਧਰ ਮੇਰੀ ਦਰਾਣੀ ਵੀ ਸਕੂਟਰੀ ਵੀ ਉਹਦਾ ਵੀ ਸਾਰੇ ਦਰਾਜ ਦਰੂਜ ਫੋਲੇ ਗਏ ਸੀ ਉਸੇ ਟਾਈਮ ਜੀ ਮੈਂ ਆਪਣੇ ਕਹਿੰਦੇ ਆ ਕੱਪੜੇ ਬਦਲ ਕੇ ਆਪਣੇ ਬੇਟੇ ਨਾਲ ਬਾਹਰ ਸੌਂ ਬਾਕੀ ਉਹਨਾਂ ਨੂੰ ਕਹਿੰਦੀ ਸਾਨੂੰ ਦੱਸੋ ਪਹਿਲਾਂ ਤਾਂ ਉਹ ਸਾਫ਼ ਮੁੱਕ ਕਰਗੇ ਜੀ ਫੇਰ ਅਸੀਂ ਉਹਨਾਂ ਦੀ ਗੱਡੀ ਪਛਾਣ ਲਈ ਵੀ ਇਹ ਗੱਡੀ ਚ ਲੈ ਕੇ ਆਏ ਨੇ ਫੇਰ ਕਹਿੰਦੇ ਉਹ ਘੰਟੇ ਅੱਧੇ ਘੰਟੇ ਨੂੰ ਕੁਝ ਨਹੀਂ ਪਤਾ ਫਿਰ ਉਹ ਕਹਿੰਦੇ ਅਸੀਂ ਲੈ ਕੇ ਜ਼ਰੂਰ ਆਇਆ ਪਰ ਅਸੀਂ ਪਟਿਆਲੇ ਭੇਜਤਾ ਸੀ ਪਟਿਆਲੇ ਰਹੀ ਸੀ ਵੀ ਆਏ ਨੂੰ ਦਿੱਤਾ ਹੁਣ ਤੁਸੀਂ ਕੀ ਮੰਗ ਕਰਦੇ ਹੋ ਅਸੀਂ ਮੰਗ ਕਰਦੇ ਹਾਂ ਜੀ ਉਹਨੂੰ ਸਹੀ ਸਲਾਮਤ ਕਰਾ ਛੱਡਣ ਜੀ ਅਸੀਂ ਇਹਨੇ ਜੋਗੇ ਨਹੀਂ ਆਗੇ ਜੀ ਸਰ ਮੈਂ ਬਹੁਤ ਗਰੀਬੀ ਘਟ ਰਹੀ ਆ ਮੈਂ ਦਿਹਾੜੀਆਂ ਖਰ ਕੇ ਆਪਣੇ ਬੱਚੇ ਪਾਲ ਰਹੀਆਂ ਪੜਾ ਰਹੀਆਂ ਜਿਵੇਂ ਐਨੇ ਜੋਗੀ ਹੈ ਨਹੀਂ ਜਿਨ੍ਹਾਂ ਉਹਨਾਂ ਨੇ ਆ ਚਾਮ ਲਾਤਾ ਨਹੀਂ ਫਸਾਇਆ ਗਿਆ ਤੁਸੀਂ ਕਹਿੰਦੇ ਹੈ ਗਿਆ ਜੀ ਪਸਾਇਆ ਗਿਆ ਕੋਟੀਪੇ ਮੰਗਿਆ ਨੇ ਉਹ ਸਾਨੂੰ ਪਤਾ ਉਹ ਕੌਣ ਨੇ ਜਿਨ੍ਹਾਂ ਨੇ ਕੋਟੀਪੇ ਮੰਗਿਆ ਉਹ ਕਹਿੰਦੇ ਥੋੜਾ ਥੋੜਾ ਜਿਵੇਂ ਕਹਿੰਦੇ ਥੋੜਾ ਲੋਨ ਬਣ ਰਿਹਾ ਹੈ ਵੀ ਥੋੜਾ ਲੋਨ ਬਣ ਰਿਹਾ ਥੋੜਾ ਲੋਨ ਪਾਸ ਹੋ ਗਿਆ ਨਾਲੇ ਅਸੀਂ ਉਹਨੂੰ ਕਹੀ ਗਿਆ ਬੇਟਾ ਕਹੀ ਗਿਆ ਡੈਡੀ ਇਹ ਜਿਓ ਓਟੀਪੇ ਨਾਲ ਦੇ ਫੇਕ ਹੁੰਦੇ ਨੇ ਫੇ ਕਹਿੰਦਾ ਨਹੀਂ ਤੁਹਾਨੂੰ ਕੁਝ ਨਹੀਂ ਪਤਾ ਨਹੀਂ ਲੋਨ ਤੁਸੀਂ ਅਪਲਾਈ ਕੀਤਾ ਸੀ ਕੋਈ ਉਹਨੇ ਲੋਨ ਅਪਲਾਈ ਕੀਤਾ ਸੀ ਪਹਿਲਾਂ ਤਾਂ ਜਦੋਂ ਉਹਨੇ ਓਟੀਪੇ ਮੰਗਿਆ ਉਹਨੇ 22 ਦਿਨ ਮੰਗੇ ਸੀ ਫਿਰ ਉਹਨਾਂ ਨੇ 22 ਨਾਮ ਅਗਰੋਂ ਫਿਰ ਮੈਸੇਜ ਕੀਤਾ ਫਿਰ ਉਹਨਾਂ ਨੇ 3 ਮਹੀਨੇ ਮੰਗੇ ਸੀ ਉਹਨੇ ਉਹਨੇ ਜਦ ਵੀ ਸਾਰੀਆਂ OTPਆਂ ਦਿੱਤੀਆਂ ਸੀ ਸਰ ਅੱਛਾ ਸਰ ਇਹ ਹੀ ਗੱਲ ਆ ਜੀ ਉਹ ਫਸਾਇਆ ਗਿਆ ਸਰ ਉਹਦੇ ਵਿਚਾਨੀ ਹੋਣੀ ਹੈ ਕਿ ਵੀ ਉਹਨੇ ਜੋ ਕਹਾ ਹੋਵੇ ਸਰ ਅਸੀਂ 24 ਘੰਟੇ ਸਾਡੇ ਕੋਲ ਰਹਿੰਦਾ ਸੀ ਮੰਨ ਨਹੀਂ ਸਕਦੇ ਇਹ ਗੱਲ ਵੀ ਉਹਨੇ ਆ ਕੱਲ ਕੀਤੀ ਹੋਗੀ ਉਹ ਜਿਹੜੇ ਮੈਸੇਜ ਕੀਤੇ ਨੇ ਉਹ ਵੀ ਸਾਡੇ ਸਾਹਮਣੇ ਹੀ ਕੀਤੇ ਤੇ ਉਹ ਜਦੋਂ ਉਹਨਾਂ ਨੂੰ OTPਆਂ ਪਹੁੰਚ ਰਹੀਆਂ ਸੀ ਸਰ ਸਾਰੀ ਮੇਰੀ ਮੰਗਾ ਜੀ ਮੇਰਾ ਪਤੀ ਕੱਲ ਸਾਰੀ ਸਲਾਮਤ ਮੇਰੇ ਕੋਲ ਹੋਣਾ ਚਾਹੀਦਾ ਫਸਾਇਆ ਗਿਆ ਹੈ ਸਰ ਠੀਕ ਹੈ ਕੋਰਪੇਨੋ ਕਦੋਂ ਤੇ ਕੌਣ ਲੈ ਕੇ ਗਿਆ ਉੱਪਰ ਲਓ ਕੋਰਪਰੇਟ ਨੂੰ ਜੀ 2 ਵਜੇ ਆਏ ਨੇ ਉਹ ਲੈਣ ਤੇ ਮੈਂ ਟੋਕਾ ਕਰਕੇ ਕੱਖਾਂ ਨੂੰ ਜਾਣ ਲੱਗੀ ਰੇੜੀ ਨੂੰ ਉਹ ਤਿੰਨ ਚਾਰ ਬੰਦੇ ਸਾਡੇ ਅੰਦਰ ਵੜ ਗਏ ਉਹਦੇ ਕੋਲ ਸਾਰਾ ਸਮਾਨ ਲੱਗੇ ਪਏ ਫੋਲਣਾ ਮੈਂ ਉਹਨਾਂ ਨੂੰ ਕਿਹਾ ਮੈਂ ਕਿਹਾ ਵੀਰੇ ਮੈਨੂੰ ਗੱਲ ਦੱਸ ਦੋ ਕੀ ਗੱਲ ਹੋ ਗਈ ਤੁਸੀਂ ਕਾਹਦੇ ਲਈ ਆਏ ਹੋ ਉਹਨਾਂ ਨੇ ਸਾਨੂੰ ਕੋਈ ਗੱਲ ਨਹੀਂ ਦੱਸੀ ਕਹਿੰਦੇ ਬਾਹਰ ਤੋਂ ਥਾਣੇ 'ਚ ਆ ਜਿਓ ਉੱਥੇ ਦੱਸਾਂਗੇ ਹੂੰ ਮਸ ਆਹੀ ਗੱਲ ਕਹੀ ਤਾਂ ਮੇਰਾ ਬੱਚਾ ਹੱਥੋਂ ਟਰ ਕੇ ਉਹਨਾਂ ਦੇ ਨਾਲ ਚੱਲਣ ਲੱਗ ਗਿਆ ਕਹਿੰਦਾ ਮੈਨੂੰ ਪੜਨਾ ਚੱਕ ਲੈਣ ਦੋ ਉਹਨਾਂ ਨੇ ਪੜਨਾ ਵੀ ਨਹੀਂ ਚੱਕਣ ਦਿੱਤਾ ਤੇ ਗੱਡੀ ਕੋਲੇ ਜਾ ਕੇ ਮੈਂ ਉਹਨੂੰ ਜੱਫਾ ਪਾ ਲਿਆ ਮੈਂ ਕਿ ਮੈਂ ਨਹੀਂ ਜਾਣ ਦਊਂਗੀ ਮੇਰੇ ਬੱਚੇ ਨੂੰ ਮੈਂ ਨਹੀਂ ਜਾਣ ਦਊਂਗੀ ਮੇਨ ਗੱਲ ਦੱਸ ਦੋ ਮੇਰਾ ਬੱਚਾ ੱੱਕੇ ਨਾਲ ਖੋ ਕੇ ਲੱਗੇ ਮੇਰੇ ਕੋਲ ਅੱਕੀ ਗੱਲ ਕੀ ਹੋਈ ਤੁਹਾਨੂੰ ਦੱਸਿਆ ਨਹੀਂ ਮੈਨੂੰ ਕੋਈ ਗੱਲ ਨਹੀਂ ਦੱਸੀ ਉਹਨਾਂ ਨੇ ਮੈਨੂੰ ਕੁਝ ਨਹੀਂ ਪਤਾ ਲੱਗਿਆ ਅੱਜ ਕੱਲ ਕਿੱਥੋਂ ਆਏ ਸੀਗੇ ਉਹ ਚਾਨੂੰ ਮੈਨਾਂ ਵੀ ਨਹੀਂ ਪਤਾ ਮੈਨੂੰ ਵੀ ਉਹ ਕਿੱਥੋਂ ਆਏ ਤੇ ਨਹੀਂ ਤੁਹਾਡਾ ਬੇਟਾ ਕਿੱਥੋਂ ਆਇਆ ਮੇਰਾ ਬੇਟਾ ਆਇਆ ਨਾਨਾ ਦੇਵੀ ਤੋਂ ਉਹ ਦਿੱਤਾਏ ਨਾਲ ਗਿਆ ਹੋਇਆ ਸੀ ਨਾਨਾ ਦੇਵੀ ਤੋਂ ਉਹ ਅਜੇ ਆ ਕੇ 2 ਮਿੰਟੇ 10 ਹੋਏ ਹੋਣਗੇ ਇਹਦੇ ਨਾਲ ਗੱਲਾਂ ਕਰੀਆਂ ਨੇ ਕਿ ਮੈਂ ਕੁੜੀ ਵਾਸਤੇ ਚੂੜੀਆਂ ਲੈ ਕੇ ਆਇਆ ਤੇਰੇ ਵਾਸਤੇ ਚੂੜੀਆਂ ਲੈ ਕੇ ਆਇਆ ਮੈਂ ਇਹਦੇ ਨਾਲ ਗੱਲ ਕਰਕੇ ਅਜੇ ਉਹ ਪਿਆਈ ਹੈ ਬਸ ਇਹ ਤੇ ਪੂਰਾ ਜੱ ਲੈ ਕੇ ਪੈ ਗਿਆ ਮੈਨੂੰ ਐ ਵੀ ਨਹੀਂ ਪਤਾ ਲੱਗਿਆ ਵੀ ਉਹ ਕਦ ਸਾਡੇ ਅੰਦਰ ਵੜ ਕੇ ਆ ਕੇ ਮੈਂ ਆਪਣੇ ਕੰਮ ਕਰਦਾ ਸੀ ਇਹ ਕੰਮ ਕੀ ਕਰਦਾ ਸੀ ਤੁਹਾਡਾ ਬੇਟਾ ਕੰਮਤਾ ਜੀ ਇਹ ਕੁਛ ਨਹੀਂ ਕਰਦਾ ਹਜੇ ਪਹਿਲਾਂ ਤਾਂ ਇਹ ਗੱਠਾ-ਗੁੱਠਾ ਦੇ ਕੰਮ ਕਰਦਾ ਹੁੰਦਾ ਜੀ ਟਰਾਲੇ ਚ ਲਾਉਂਦਾ ਸੀ ਮਜ਼ਦੂਰੀ ਕਰਦਾ ਮਜ਼ਦੂਰੀ ਕਰਦਾ ਦੀ ਬਸ ਕਿੰਨੇ ਬੱਚੇ ਕਿੰਨੇ ਨੇ ਉਹਦੇ ਬੱਚੇ ਕਿੰਨੇ ਬੱਚੇ ਦੋ ਬੱਚੇ ਨੇ ਉਹਦੇ ਪੜਦੇ ਨੇ ਬੱਚੇ ਬੱਚੇ ਪੜਦੇ ਨੇ ਕਿੰਨੀ ਉਮਰ ਹੋ ਗਈ ਉਹ ਫੁਰਪ੍ਰੀਤ ਜੀ 4 ਸਾਲ ਦੀ ਉਮਰ ਹਾਂਜੀ ਇਹ ਜੋ ਇਲਜ਼ਾਮ ਲੱਗੇ ਨੇ ਜਿਸ ਤਰ੍ਹਾਂ ਕਿਵੇਂ ਦੇਖ ਦਿਆਂ ਉਸ ਚੀਜ਼ ਨੂੰ ਜਿਵੇਂ ਕਰੇ ਕੋਈ ਕਹਿੰਦੇ ਸ਼ੇਮ ਕੋਈ ਲੈ ਕੇ ਵਰਤਿਆ ਗਿਆ ਕੋਈ ਇਦਾਂ ਮੈਨੂੰ ਕੁਝ ਪਤਾ ਨਹੀਂ ਮੈਂ ਵੀ ਅਣਪਾਰਾ ਹਾਂ ਵੀ ਮੈਨੂੰ ਕੁਝ ਪਤਾ ਨਹੀਂ ਹੈਗਾ ਵੀ ਕੀ ਗੱਲ ਹੋਈ ਹੈ ਇਹ ਕਿੱਥੋਂ ਪੁਲਿਸ ਕਿੱਥੋਂ ਆਈ ਸੀਗੀ ਪੁੱਛੋ ਜੇ ਮੈਨੂੰ ਕੁਝ ਪਤਾ ਨਹੀਂ ਲੱਗਿਆ ਵੀ ਕਿੱਥੋਂ ਆਈ ਤੇ ਮੈਂ ਕਿਹੜਾ ਕਿਸੇ ਨੂੰ ਜਾਣੀ ਅੱਛਾ ਕਿੰਨੇ ਜਣੇ ਆਏ ਸੀ ਲੱਗਿਆ ਕੁਝ ਪਤਾ ਤੁਹਾਨੂੰ ਤੁਸੀਂ ਦੇਖਿਆ ਹੋਣਾ ਕਿੰਨੇ ਕਿੰਨੇ ਜਣੇ ਸੀ ਦੋ ਤਿੰਨ ਜਣੇ ਤੇ ਜਿਹੜੇ ਸਾਡੇ ਕੋਲ ਉੱਥੇ ਖੜੇ ਸੀ ਅੰਦਰ ਦੋ ਜਣੇ ਨੇ ਆ ਕੇ ਸਾਡਾ ਇਹਦਾ ਸਾਰਾ ਸ ਕਪੜਾ ਲੀਡਰ ਪੈਟਾ ਬੁੱਧਾ ਉਹਦੇ ਬੈਗ ਬੁੱਧਾ ਸਾਰਾ ਕੁਝ ਫੋਲ ਫੋਲ ਚੱਕ ਕੇ ਹਾਂ ਕੋਈ ਤਲਾਸ਼ੀ ਜੁ ਕੋਈ ਮਿਲਿਆ ਉਹਨਾਂ ਨੂੰ ਕੁਝ ਨਹੀਂ ਮਿਲਿਆ ਅੱਛਾ ਕੁਝ ਲੈ ਕੇ ਵੀ ਗਏ ਨਾਲ ਉਹ ਕੋਈ ਤਲਾਸ਼ੀ ਜੁ ਕੋਈ ਸਮਾਨ ਵੀ ਲੈ ਕੇ ਗਏ ਨਾ ਇਕੱਲੇ ਨਹੀਂ ਲੈ ਕੇ ਮੁੰਡੇ ਨੂੰ ਮੁੰਡੇ ਨੂੰ ਇਕੱਲੇ ਨਹੀਂ ਲੈ ਕੇ ਇੱਕ ਉਹਦਾ ਫੋਨ ਲੈ ਕੇ ਇੱਕ ਮੇਰੀ ਛੋਟੀ ਨੂੰ ਦਾ ਫੋਨ ਲੈ ਗਏ ਹੋਰ ਕੁਝ ਨਹੀਂ ਦੋ ਫੋਨ ਲੈ ਕੇ ਗਏ ਹਾਂਜੀ ਦੋ ਫੋਨ ਲੈ ਗਏ ਮਨਜੋਗ ਡੀਜੀਪੀ ਪੰਜਾਬ ਤੇ ਮਨਜੋਗ ਡੀਆਈਜੀ ਪਟਿਆਲਾ ਰੇਂਜ ਦੇ ਦਿਸ਼ਾ ਨਿਰਦੇਸ਼ ហេਟ ਪਟਿਆਲਾ ਪੁਲਿਸ ਜਿਹੜੀ ਆ ਲਗਾਤਾਰ ਸਮਾਜ ਵਿਰੋਧੀ ਅਤੇ ਦੇਸ਼ ਵਿਰੋਧੀ ਅੰਸਰਾਂ ਦੇ ਖਿਲਾਫ ਕਾਰਵਾਈ ਕਰਦੀ ਰਹਿੰਦੀ ਉਸੇ ਮਹਿਮ ਚ ਸਾਨੂੰ ਬਹੁਤ ਵੱਡੀ ਕਾਮਯਾਬੀ ਉਦੋਂ ਮਿਲੀ ਜਦੋਂ ਇੱਕ ਐਸਪੀ ਓਨਜ ਨੈਟਵਰਕ ਨੂੰ ਬਸਟ ਕਰਦੇ ਹੋਏ ਇੱਕ ਅਜਿਹੇ ਸ਼ਖਸ ਨੂੰ ਗ੍ਰਿਫਤਾਰ ਕੀਤਾ ਗਿਆ ਜਿਹੜਾ ਕਿ ਗਵਾਂਡੀ ਮੁਲਕ ਪਾਕਿਸਤਾਨ ਨੂੰ ਮਿਲਟਰੀ ਦੇ ਬਾਰੇ ਸੈਂਸਿਟਿਵ ਇਨਫੋਰਮੇਸ਼ਨ ਜਿਹੜੀ ਆ ਉਹ ਲੀਕ ਕਰਦਾ ਸੀ ਇਹ ਪਾਦਸੋ ਏਰੀਏ ਚ ਅਫੀਸ਼ੀਅਲ ਸੀਕ੍ਰੀਟ ਐਕਟਸ ਦਾ ਮੁਕਦਮਾ ਸੀ ਦਰਜ ਕੀਤਾ ਹੈ ਇਹਦਾ ਜਿਹੜਾ ਦੋਸ਼ੀ ਗੁਰਪ੍ਰੀਤ ਸਿੰਘ ਪੁੱਤਰ ਜਨਰਲ ਸਿੰਘ ਹੈਗਾ ਬੇਸਿਕਲੀ ਇਹਨੂੰ ਗਵਾਂਡੀ ਮੁਲਕ ਦੀ ਕੰਟਰੀਆਂ ਨੇ ਹਨੀ ਟ੍ਰੈਪ ਕੀਤਾ ਸੀ ਸੋਸ਼ਲ ਮੀਡੀਆ ਪਲੈਟਫਾਰਮ ਦੇ ਰਾਹੀਂ ਕੁੜੀਆਂ ਦੀ ਪ੍ਰੋਫਾਈਲ ਬਣਾ ਕੇ ਪਹਿਲਾਂ ਇਹਨੂੰ ਹਨੀ trap ਕੀਤਾ ਗਿਆ ਜਦੋਂ ਇਹ ਹਨੀ trap ਹੋ ਗਿਆ ਤੇ ਇਹਦੇ ਤੋਂ ਇੰਡੀਅਨ ਨੰਬਰ ਦਾ ਇੱਕ WhatsApp ਨੰਬਰ ਐਕਟੀਵੇਟ ਕਰਾ ਕੇ ਉਹਦਾ ਕੋਡ ਮੰਗਿਆ ਗਿਆ ਤਾਂ ਕਿ ਗੁਆਂਡੀ ਮੁਲਕ 'ਚ ਬੈਠੇ ਜਿਹੜੇ ਦੇਸ਼ ਵਿਰੋਧੀ ਅੰਸਰ ਆ ਹੋਸ ਇੰਡੀਅਨ WhatsApp ਨੰਬਰ ਦੀ ਵਰਤੋਂ ਕਰ ਸਕਣ ਉਸ ਤੋਂ ਬਾਅਦ ਇਹਨੂੰ ਕਿਹਾ ਗਿਆ ਕਿ ਮਿਲਟਰੀ ਦੀ ਮੂਵਮੈਂਟ ਤੇ ਮਿਲਟਰੀ ਕੈਂਪ ਦੀ ਕੈਂਟੋਨਮੈਂਟ ਦੀ ਲੋਕੇਸ਼ਨਾਂ ਉਹਨਾਂ ਦੀ ਫੋਟੋਆਂ ਵਗੈਰਾ ਇਹਦੇ ਤੋਂ ਮੰਗਵਾਈਆਂ ਜਾਂਦੀਆਂ ਸੀ ਤੇ ਉਹਦੇ ਬਾਬਤ ਇਹਨੂੰ ਫਾਈਨੈਂਸ਼ੀਅਲੀ ਜਿਹੜੇ ਬੇਨਫਿਟ ਉਹ ਦਿੱਤੇ ਜਾਂਦੇ ਸੀ ਅਸੀਂ ਇਹਦੇ ਮੋਬਾਈਲ ਫੋਨ ਵੀ ਰਿਕਵਰ ਕਰ ਲਏ ਆ ਜਿਨ੍ਹਾਂ ਰਾਹੀਂ ਇਹ ਸੈਂਸਿਟਿਵ ਇਨਫੋਰਮੇਸ਼ਨ ਗਵਾਂਡੀ ਮੁਲਕ ਚ ਭੇਜ ਰਿਆ ਸੀ ਤੇ ਅਸੀਂ ਇਹਨੂੰ ਹੋਰ ਵੀ ਡੂੰਘਾਈ ਨਾਲ ਇਸ ਪੂਰੇ ਮਾਮਲੇ ਦੀ ਪੜਤਾਲ ਕਰਾਂਗੇ ਸੈਂਟਰਲ ਏਜੰਸੀਜ਼ ਦੀ ਵੀ ਅਸੀਂ ਮਦਦ ਲਵਾਂਗੇ ਤੇ ਇਹਦੇ ਨਾਲ ਜਿਹੜੇ ਕਿ ਗਵਾਂਡੀ ਮੁਲਕ ਪਾਕਿਸਤਾਨ ਚ ਬੈਠੇ ਦੇਸ਼ ਵਿਰੋਧੀ ਭਾਰਤ ਵਿਰੋਧੀ ਅਨਸਰ ਨੇ ਉਹਨਾਂ ਨੂੰ ਕਾਫੀ ਇੱਕ ਝਟਕਾ ਵੀ ਲੱਗਿਆ ਤੇ ਠੱਲ ਵੀ ਪਾਊਗੀ ਕਿਉਂਕਿ ਇਹੋ ਜੇ ਹਨੀ ਟ੍ਰੈਪ ਕਰਕੇ ਉਸ ਤੋਂ ਬਾਅਦ ਆਪਣੇ ਮਾਇਆ ਜਾਲ 'ਚ ਫਸਾ ਕੇ ਉਹਨਾਂ ਨੂੰ ਪੈਸੇ ਵਗੈਰਾ ਦੇ ਕੇ ਜਿਹੜੀ ਸਾਡੀ ਭਾਰਤੀ ਫੌਜ ਦੀ ਮਿਲਟਰੀ ਏਰੀਆ ਦੀ ਕੰਟੋਨਮੈਂਟ ਦੀ ਜਿਹੜੀ ਬਹੁਤ ਹੀ ਸੈਂਸਿਟਿਵ ਤੇ ਸੰਜੀਦਾ ਇਨਫੋਰਮੇਸ਼ਨ ਹੁੰਦੀ ਆ ਇਹ ਉੱਥੇ ਲੀਕ ਕਰਦਾ ਸੀ ਤੇ ਮੋਬਾਈਲ ਫੋਰੈਂਸਿਕਸ ਵੀ ਅਸੀਂ ਕਰਾਵਾਂਗੇ ਦੀ ਸਾਇੰਟਿਫਿਕ ਤਰੀਕੇ ਨਾਲ ਵੀ ਸਾਰੀ ਜਾਂਚ ਕੀਤੀ ਜਾਊਗੀ ਤਾਂ ਕਿ ਇਸ ਨੈਟਵਰਕ 'ਚ ਹੋਰ ਵੀ ਜਿਹੜੇ ਕੋਈ ਇਹੋ ਜੇ ਲੋਕ ਇਨਵੋਲਡ ਆ ਜਿਹੜੇ ਕਿ ਗਵਾਂਡੀ ਮੁਲਕ ਨੂੰ ਕੋਈ ਸੰਜੀਦਾ ਇਨਫੋਰਮੇਸ਼ਨਸ ਭੇਜਦੇ ਉਹ ਵੀ ਅਸੀਂ ਅਰੈਸਟ ਕਰਾਂਗੇ ਇਹ ਪਿਛਲੇ 1.5 ਸਾਲ ਤੋਂ ਇਸ ਕੰਮ 'ਚ ਲੱਗਿਆ ਸੀ ਜੀ ਪਾਕਿਸਤਾਨ ਵਿੱਚ ਆਇਆ ਜੀ ਇਹ ਆਜੇ ਦੀ ਟਰੈਵਲ ਹਿਸਟਰੀ ਅਸੀਂ ਖੰਗਾਲ ਰਹੇ ਹਾਂ ਪਰੰਤੂ ਇਹ ਗੱਲ ਕਲੀਅਰ ਆ ਕਿ ਇਹਦਾ ਬਾਹਰ ਕਾਫੀ ਲਿੰਕੇਜ ਸੀਗਾ ਤੇ ਇਹ ਆਪਣੀ ਜਿਹੜੀ ਵੀ ਇਨਫੋਰਮੇਸ਼ਨ ਉਹ ਬਾਹਰ ਜਿਹੜੀ ਆ ਭੇਜ ਰਿਆ ਸੀ ਡਾਕੂਮੈਂਟ ਕੀ ਕੀ ਮਿਲੇ ਨੇ ਦੇਖੋ ਜੀ ਹੁਣ ਤੱਕ ਜਦੋਂ ਇਹਦਾ ਮੋਬਾਈਲ ਫੋਰੈਂਸਿਕਸ ਕੀਤਾ ਤੇ ਕੰਟੋਨਮੈਂਟ ਏਰੀਆ ਦੀ ਲੋਕੇਸ਼ਨਾਂ ਕੰਟੋਨਮੈਂਟ ਏਰੀਆ ਦੀ ਫੋਟੋਆਂ ਵਗੈਰਾ ਸਾਨੂੰ ਮਿਲੀਆਂ ਨੇ ਅਸੀਂ ਇਹ ਵੀ ਵੈਰੀਫਾਈ ਕਰਾਂਗੇ ਕਿ ਕੀ ਕੰਟੋਨਮੈਂਟ ਏਰੀਆ ਦੇ ਅੰਦਰ ਇਹੋ ਜਿਹਾ ਕੋਈ ਇਹਦਾ ਸੋਰਸ ਸੀਗਾ ਜਿਹੜਾ ਕੰਟੋਨਮੈਂਟ ਏਰੀਆ ਤੋਂ ਅੰਦਰ ਵੀ ਕੋਈ ਇਹਨੂੰ ਕੋਈ ਡਾਕੂਮੈਂਟ ਜਾਂ ਇਨਫੋਰਮੇਸ਼ਨ ਦੇ ਰਿਆ ਸੀ ਉਹ ਵੀ ਅਸੀਂ ਵੈਰੀਫਾਈ ਕਰਾਂਗੇ ਇਹ ਇਹ ਬੇਸਿਕਲੀ ਜੀ ਇਹਦਾ ਕੋਈ ਖਾਸ ਕ੍ਰਿਮਨਲ ਪਿਸ਼ੋਕਰ ਤੇ ਹੈਗਾ ਨਹੀਂ ਇਹ ਆਮ ਛੋਟਾ ਮੋਟਾ ਵਪਾਰੀ ਸੀ ਪਰੰਤੂ ਅਸੀਂ ਕਾਫੀ ਸਮੇਂ ਤੋਂ ਇਹਦੀ ਕਿਉਂਕਿ ਗਤੀਵਿਧੀਆਂ ਸੋਸ਼ਲ ਮੀਡੀਆ ਤੇ ਸ਼ੱਕੀ ਸੀਗੀਆਂ ਤੇ ਸਾਈਬਰ ਪੈਟਰੋਲਿੰਗ ਯੂਨਿਟ ਜਿਹੜੀ ਆ ਉਹ ਅਸੀਂ ਇਹਨੂੰ ਮੋਨੀਟਰ ਕਰ ਰਹੇ ਸੀ ਤੇ ਫਾਈਨਲੀ ਜਦੋਂ ਇਹ ਸਾਰਾ ਆਪਰੇਸ਼ਨ ਹੋਇਆ ਤੇ ਐਸਪੀਡੀ ਗੁਰਬੰਸ ਬੈਂਸ ਡੀਐਸਪੀ ਨਾਬਾ ਤੇ ਐਸਐਚਓ ਪਾਤਸੋਂ ਗੁਰਪ੍ਰੀਥਾ ਠੰਡਾ ਨੇ ਕਾਫੀ ਇਹਦੇ ਚ ਐਫਰਟ ਕਰਕੇ ਇਹਨੂੰ ਰਾਉਂਡ ਅਪ ਕੀਤਾ ਸਰ ਕੋਈ ਸੈਂਟਰ ਵੀ ਨਾਲ ਵੀ ਏਜੰਸੀ ਨਾਲ ਇੱਕ ਤਾਲੁਕ ਦੇਖੋ ਜਦੋਂ ਵੀ ਕੋਈ ਅਜਿਹਾ ਸ਼ਖਸ ਫੜਿਆ ਜਾਂਦਾ ਆ ਜੀਦਾ ਗਵਾਂਡੀ ਮੁਲਕ ਚ ਕੋਈ ਇਨਫੋਰਮੇਸ਼ਨ ਦੇ ਆਦਾਨ-ਪ੍ਰਦਾਨ ਦਾ ਰੋਲ ਉਹਦਾ ਸਾਹਮਣੇ ਆਂਦਾ ਹੈ ਤੇ ਅਸੀਂ ਲਾਜ਼ਮੀ ਤੌਰ ਤੇ ਕੋਸ਼ਿਸ਼ ਕਰਦੇ ਹਾਂ ਕਿ ਉਹਦੀ ਇੰਟਰੋਗੇਸ਼ਨ ਚ ਸੈਂਟਰਲ ਏਜੰਸੀਜ਼ ਨੂੰ ਵੀ ਸ਼ਾਮਿਲ ਕੀਤਾ ਜਾਵੇ। ਕੋਈ ਟ੍ਰਾਂਜੈਕਸ਼ਨ ਬੈਂਕ ਦੀ ਸਰ? ਹਾਂ ਜੀ ਕੋਈ 2-3 ਟ੍ਰਾਂਜੈਕਸ਼ਨ ਕੋਈ 20000 ਕੋਈ 30000 ਦੀਆਂ ਸਾਹਮਣੇ ਆਈਆਂ ਨੇ ਤੇ ਅਸੀਂ ਉਹ ਫਾਈਨੈਂਸ਼ੀਅਲ ਨੈਟਵਰਕ ਵੀ ਪੂਰਾ ਇਹਦੇ ਚ ਪਸੰਦ ਕਰਨਾ। ਇਹ ਬਾਤ ਹੁੰਦਾ ਹੀ ਰਹਿਣ ਵਾਲਾ ਸਰ ਅੱਜ ਦੇ ਨੌਜਵਾਨ ਨੂੰ ਕੋਈ ਤੁਸੀਂ ਸੁਨੇਹਾ ਦੇਣਾ ਚਾਹੋਗੇ ਆਪਣੇ ਵੱਲੋਂ ਕਿਉਂਕਿ ਬਹੁਤ ਦੇਖੋ ਜੀ ਮੈਂ ਇਹ ਸੁਨੇਹਾ ਦੇਣਾ ਚਾਹਾਂਗਾ ਕਿ ਸੋਸ਼ਲ ਮੀਡੀਆ ਇੱਕ ਦੁਧਾਰੀ ਤਲਵਾਰ ਆ। ਸੋਸ਼ਲ ਮੀਡੀਆ ਤੇ ਤੁਹਾਨੂੰ ਕਿਸੇ ਪ੍ਰਕਾਰ ਦੇ ਮਾਇਆ ਜਾਲ 'ਚ ਹਨੀ ਟਰੈਪ ਜੇਕਰ ਪੰਜਾਬ ਵਿਰੋਧੀ ਤੇ ਦੇਸ਼ ਵਿਰੋਧੀ ਤਾਕਤਾਂ ਜੜੀਆਂ ਨੇ ਉਹ ਕੋਈ ਵੀ ਇਹੋ ਜੀ ਘਟਨਾ ਨੂੰ ਅੰਜਾਮ ਤੁਹਾਡੇ ਰਾਹੀਂ ਦਿੰਦੀਆਂ ਨੇ ਤੇ ਸਖਤ ਤੋਂ ਸਖਤ ਕਾਰਵਾਈ ਹੋਊਗੀ ਤੇ ਇਸ ਕਰਕੇ ਸੋਸ਼ਲ ਮੀਡੀਆ ਪਲੈਟਫਾਰਮਸ ਦੀ ਵਰਤੋਂ ਜਿਹੜੀ ਆ ਉਹ ਬੜੀ ਸਾਵਧਾਨੀ ਨਾਲ ਕੀਤੀ ਜਾਵੇ ਕਿੰਨਾ ਪੜਿਆ ਹੋਇਆ ਤੇ ਉਮਰ ਕਿੰਨੀ ਆ ਤੁਹਾਡੀ ਸਰ ਕਿਉਂ ਸਭ ਇੱਕ ਫੋਟੋ ਕਮੀਂ ਦੀ ਕਰਾ ਲਈ ਸਰ ਫੋਟੋ ਕਰ